ਇਸ ਧਰਤੀ ਤੇ ਬੇਗਮਪੁਰਾ ਸ਼ਹਿਰ ਵਸਾਇਆ ਜਾਵੇਗਾ। ਇਸ ਕਹਾਣੀ ਨੂੰ ਕਵੀਸ਼ਰੀ ਰੰਗ ਦੇ ਵਿੱਚ ਇਸ ਤਰ੍ਹਾਂ ਸੁਣੋ।
ਮੋੜ ਲਿਆਉਂਦੇ ਲੋਕੀ ਮਹਿਕਾਂ ਉੱਜੜੇ ਬਾਗ ਦੀਆਂ, ਤੁਰਨ ਕਾਫ਼ਲੇ ਜਦ ਵੀ ਸੁੱਤੀਆਂ ਸਦੀਆਂ ਜਾਗਦੀਆਂ। ਤੁਰਨ ਕਾਫ਼ਲੇ ਜਦ ਵੀ ਸੁੱਤੀਆਂ ਸਦੀਆਂ ਜਾਗਦੀਆਂ।
ਸੂਹਾ ਪਰਚਮ ਹਿੱਕ ਉੱਤੇ ਲਹਿਰਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ।
ਬਈ ਮਿੱਟੀ ਜਾਏ ਧਰਤੀ ਦੇ ਮਤਰੇ ਪੁੱਤ ਨਹੀਂ, ਗਮ ਦੁੱਖਾਂ ਤੇ ਦਰਦਾਂ ਵਾਲੀ ਸਾਡੀ ਰੁੱਤ ਨਹੀਂ। ਗਮ ਦੁੱਖਾਂ ਤੇ ਦਰਦਾਂ ਵਾਲੀ ਸਾਡੀ ਰੁੱਤ ਨਹੀਂ।
ਕੱਲ੍ਹ ਦਾ ਜੇਤੂ ਹਾਕਮ ਅੱਜ ਹਰਾਇਆ ਜਾਵੇਗਾ। ਬੇਗਮਪੁਰਾ ਵਸਾਇਆ ਜਾਵੇਗਾ।
ਓ ਸਾਡੇ ਹਿੱਸੇ ਚੋਂ ਰੁੱਤਾਂ ਚੋਂ ਪਤਝੜ ਆਉਂਦੀ ਏ, ਨਾ ਕੋਈ ਕੋਇਲ ਕੂਕਦੀ ਮਿੱਠਾ ਰਾਗ ਨਾ ਗਾਉਂਦੀ ਏ, ਨਾ ਕੋਈ ਕੋਇਲ ਕੂਕਦੀ ਮਿੱਠਾ ਰਾਗ ਨਾ ਗਾਉਂਦੀ ਏ।
ਹਰ ਮੂੰਹ ਵਿੱਚੋਂ ਗੀਤ ਜਿੱਤ ਦਾ ਗਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ।
ਓ ਆਪਣਾ ਹਿੱਸਾ ਲੈਣਾ ਇਕੱਠੇ ਲੋਕੀ ਹੋਣ ਲੱਗੇ, ਖਿੰਡੀ ਹੋਈ ਮਾਲਾ ਦੇ ਇਕੱਠੇ ਮੋਤੀ ਹੋਣ ਲੱਗੇ।
ਕਾਣੀ ਬੰਦ ਦੇ ਸਿਸਟਮ ਨੂੰ ਉਲਟਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ।
ਓ ਵਿੱਚ ਸਿਆੜਾਂ ਕੇਰਾਂਗੇ ਅਸੀਂ ਬੀਜ ਆਜ਼ਾਦੀ ਦੇ, ਮੇਟ ਦਿਆਂਗੇ ਧਰਤੀ ਤੋਂ ਇਹ ਦਿਨ ਬਰਬਾਦੀ ਦੇ।
ਮਿਹਨਤ ਦੇ ਮੋਤੀ ਨੂੰ ਫਿਰ ਚਮਕਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ।
ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ।
ਉਹ ਝੂਠ ਅਤੇ ਹੰਕਾਰ ਦਾ ਚਕਨਾ ਚੂਰਾ ਹੋਵੇਗਾ। ਹੁਣ ਬਾਬੇ ਰਵਿਦਾਸ ਦਾ ਸੁਪਨਾ ਪੂਰਾ ਹੋਵੇਗਾ। ਹੁਣ ਬਾਬੇ ਰਵਿਦਾਸ ਦਾ ਸੁਪਨਾ ਪੂਰਾ ਹੋਵੇਗਾ।
ਇਕੱਠੇ ਹੋ ਕੇ ਜਿੱਤ ਦਾ ਜਸ਼ਨ ਮਨਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ। ਹੁਣ ਧਰਤੀ ਤੇ ਬੇਗਮਪੁਰਾ ਵਸਾਇਆ ਜਾਵੇਗਾ।